ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ। ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਇ। ਸੂਹੀ ਮਹੱਲਾ ਪੰਜਵਾਂ। ਗੁਰ ਪਰਮੇਸ਼ਰ ਕਰਨਹਾਰ, ਸਗਲ ਸ੍ਰਿਸ਼ਟ ਕੋ ਦੀ ਆਧਾਰ। ਗੁਰ ਪਰਮੇਸ਼ਰ ਕਰਨਹਾਰ, ਸਗਲ ਸ੍ਰਿਸ਼ਟ ਕੋ ਦੀ ਆਧਾਰ। ਗੁਰ ਕੈ ਚਰਨ ਕਮਲ ਮਨ ਧਿਆਇ, ਦੂਖ ਦਰਦ ਇਸ ਤਨ ਤੇ ਜਾਇ। ਰਹਾਉ। ਭਵ ਜਲ ਡੂਬਤ ਸਤਿਗੁਰ ਕਾਢੈ, ਜਨਮ ਜਨਮ ਕਾ ਟੂਟਾ ਗੰਢੈ। ਗੁਰ ਕੀ ਸੇਵਾ ਕਰੋ ਦਿਨ ਰਾਤ, ਸੂਖ ਸਹਜ ਮਨ ਆਵੈ ਸਾਥ। ਸਤਿਗੁਰ ਕੀ ਰੇਨ ਬੜ ਭਾਗੀ ਪਾਵੈ, ਨਾਨਕ ਗੁਰ ਕਾ ਸਦ ਬਲ ਜਾਵੈ। ਸਤਿਗੁਰ ਕੀ ਰੇਨ ਬੜ ਭਾਗੀ ਪਾਵੈ, ਨਾਨਕ ਗੁਰ ਕਾ ਸਦ ਬਲ ਜਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।